ਜੀ ਅਸੀਂ ਅੱਜ ਦਿਨੇ ਤਾਂ ਸ਼ਹਿਰ ਹੀ ਆਰਾਮ ਨਾਲ ਰੈਸਟ ਕੀਤੀ। ਹੁਣ ਅਸੀਂ ਪਿਓ ਪੁੱਤ ਸ਼ਾਮ ਨੂੰ ਆਏ ਆ ਫਾਰਮ ਤੇ ਪਿੰਡ, ਤੇ ਸੰਤ ਸਿੰਘ ਜਿਹੜੀਆਂ ਪੈਲੀਆਂ ਕੱਲ੍ਹ ਵਾਹੀਆਂ ਸੀਗੀਆਂ, ਆਹ ਵੇਖੋ ਕਈ ਨਾ ਬੂਟੇ ਜਿਵੇਂ ਪਾਣੀ ਤੋਂ ਬਗੈਰ ਸੁੱਕ ਜਾਂਦੇ ਨੇ, ਫਿਰ ਉਹਨਾਂ ਨੂੰ ਮੈਂ ਤਾਂ ਤਰੀਕਾ ਆਹੀ ਕੱਢਿਆ, ਮੈਂ ਉੱਤੋਂ ਤੋੜ ਦਿੰਦਾ, ਉਹ ਫਿਰ ਥੱਲਿਓਂ ਫੁੱਟ ਪੈਂਦੇ ਆ। ਹੁਣ ਜਦੋਂ ਪਾਣੀ ਲੱਗਾ ਇਹ ਸਾਰੇ ਫੁੱਟ ਪਏ, ਹੋਰ ਵੀ ਸੁੱਕੇ ਸੀਗੇ ਕਈ, ਕਈ ਤਾਂ ਤੋੜ ਤੇ ਜਿਹੜੇ ਦਿਖ ਗਏ, ਜਿਹੜੇ ਨਹੀਂ ਤੋੜੇ ਉਹ ਥੱਲਿਓਂ ਆਪਣੇ ਆਪ ਫੁੱਟ ਪਏ ਨੇ। ਸੰਤ ਸਿੰਘ ਇੱਧਰ ਵੇਖੋ, ਇੱਧਰ ਵੇਖੀ ਓਏ ਟਿੱਡੇ ਸੰਤ, ਹੈਲੋ ਕਰ, ਹੈਲੋ ਸਾਰਿਆਂ ਨੂੰ। ਸੋ ਇਹ ਗਰਮੀ ਹੈ ਭਾਵੇਂ ਜੋ ਮਰਜ਼ੀ ਹੈ, ਆ ਪੈਲੀਆਂ ਮੈਂ ਵਾਹ ਕੇ ਨੱਪਤੀਆਂ ਸੀ ਸੁਹਾਗੇ ਨਾਲ। ਇਹ ਹੁਣ ਮਹੀਨਾ ਇੱਕ ਇਹਦੇ 'ਚ ਇੱਦਾਂ ਹੀ ਰਹਿਣ ਦੇਣਾ ਸਾਰਾ ਕੁਛ। ਉਹਦੇ ਤੋਂ ਬਾਅਦ 'ਚ ਇਹਨਾਂ ਨੂੰ ਮਹੀਨੇ ਬਾਅਦ 'ਚ ਜਦੋਂ ਬਾਸਮਤੀ ਲਾਉਣੀ ਜਾਂ ਝੋਨਾ ਜੋ ਵੀ ਲਾਉਣਾ, ਉਦੋਂ ਹੀ ਇਹਨਾਂ ਨੂੰ ਪਾਣੀ ਪੂਣੀ ਲਾ ਕੇ ਫਿਰ ਵੇਖਾਂਗੇ ਕੀ ਕਰਨਾ। ਰੋਟਾਵੇਟਰ ਨਾਲ ਇੱਦਾਂ ਹੀ ਨੱਪ ਨੁੱਪ ਦੇਵਾਂਗੇ ਫਿਰ। ਬੱਚਿਆਂ ਨੂੰ ਜਿੰਨੇ ਮਰਜ਼ੀ ਤੁਸੀਂ ਅਮੀਰ ਹੋ ਜਾਓ, ਪੜ੍ਹ ਲਿਖ ਜਾਓ, ਮੇਰਾ ਵਾਪਸ ਖੇਤੀ ਕਰਨਾ ਜਿਹੜਾ ਉਹਦਾ ਕਾਰਨ ਹੀ ਇਹ ਸੀਗਾ, ਨਹੀਂ ਤਾਂ ਮੇਰੀ ਪ੍ਰੋਫੈਸ਼ਨਲ ਲਾਈਫ ਵਧੀਆ ਸੈੱਟ ਸੀ, ਚੰਡੀਗੜ੍ਹ ਵੀ ਇੱਥੇ ਵੀ ਪ੍ਰੋਫੈਸ਼ਨਲੀ ਵਕਾਲਤ ਕਰਨਾ ਇੱਕ ਚੰਗਾ ਵਧੀਆ ਪੇਸ਼ਾ ਸੀ। ਪਰ ਬੱਚਿਆਂ ਕਰਕੇ ਬ੍ਰੇਕ ਲਈ ਸੀ, ਨਾਲ ਦੀ ਨਾਲ ਫਿਰ ਸੋਚਿਆ ਕਿ ਇਸ ਲੈਂਡ ਨਾਲ ਜਿਹੜੀ ਸਾਡੀ ਦਾਦਿਆਂ ਪੜਦਾਦਿਆਂ ਨੇ ਸਾਂਭੀ ਹੈ, ਉਹਦੇ ਨਾਲ ਜੁੜੇ ਰਹੀਏ। ਕੁਛ ਖੇਤੀ ਦੇ ਵਿੱਚ ਵੀ ਜ਼ਰੂਰ ਜ਼ਿੰਦਗੀ 'ਚ ਕਰਨੀ ਚਾਹੀਦੀ ਇੱਕ ਵਾਰ। ਆਹ ਵੇਖੋ ਪਰਮਾਤਮਾ ਦੀ ਮਿਹਰ, ਮੈਂ ਤੁਹਾਨੂੰ ਵਿਖਾਉਣਾ। ਆਹ ਖਾਲ ਤੁਹਾਨੂੰ ਸਾਹਮਣੇ ਦਿਖ ਰਿਹਾ ਏ ਨਾ, ਸਾਨੂੰ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਲੋਕ ਸੁੱਖਾਂ ਸੁੱਖਦੇ ਵੀ ਸਾਡੀ ਸਿੱਧੀ ਆੜ ਹੋਵੇ, ਮੁੱਕੇ ਨਾ। ਉਹ ਸਾਨੂੰ ਬਜ਼ੁਰਗਾਂ ਨੇ ਬਣਾ ਕੇ ਦਿੱਤੀਆਂ ਨੇ ਸਿੱਧੀਆਂ ਹੀ ਕਿੱਲਿਆਂ ਦੇ ਕਿੱਲੇ। ਆਹ ਸਾਡੇ ਇੱਥੇ ਆ ਕੇ ਤੇ ਇਹ ਵੀ ਅੱਗੇ ਆਹ ਉੱਥੋਂ ਤੱਕ ਹਸਰੀ ਤੱਕ ਆਪਣਾ ਹੀ। ਇਹ ਸਾਰੀ ਜਿਹੜੀ ਬਖਸ਼ਿਸ਼ ਹੈ ਇਹਨੂੰ ਛੱਡ ਕੇ ਆਪਾਂ ਐਵੇਂ ਇੱਧਰ ਉੱਧਰ ਵਿਖਾਵਿਆਂ 'ਚ ਉਲਝੇ ਰਹਿੰਦੇ ਹਾਂ। ਸੋ ਖੇਤੀ ਇੱਕ ਵਾਰ ਜ਼ਿੰਦਗੀ 'ਚ ਜੇ ਤੁਸੀਂ ਕਿਸਾਨ ਬੈਕਗਰਾਉਂਡ ਤੋਂ ਜ਼ਰੂਰ ਕਰੋ। ਆਹ ਮੈਂ ਤੁਹਾਨੂੰ ਵਿਖਾਉਣ ਲੱਗਿਆ ਕਿ ਆਹ ਵੇਖੋ, ਆਹ ਥੱਲਿਓਂ ਫੁੱਟਿਆ ਨਾ, ਉੱਤੋਂ ਇਹ ਸੁੱਕ ਚੁੱਕਾ ਸੀ ਬੂਟਾ। ਸੋ ਇਹ ਪੁੱਟਣੇ ਨਹੀਂ ਚਾਹੀਦੇ, ਇਹ ਫੇਰ ਫੁੱਟ ਪੈਂਦੇ ਆ ਜਦੋਂ ਪਾਣੀ ਲੱਗਦਾ। ਸੰਤ ਸਿੰਘ, ਹਾਂਜੀ। ਲਓ ਜੀ, ਸੰਤ ਹੋਣੀਂ ਆ ਛੋਟੀਆਂ ਛੋਟੀਆਂ ਮੱਝਾਂ ਕੱਟੀਆਂ ਨੂੰ ਵੇਖਦੇ ਹੋ।
ਸੰਤ, ਚੱਲੀਏ ਟਰੈਕਟਰ ਤੇ ਰਾਈਡ ਲੈਣ ਚੱਲੀਏ ਫਿਰ, ਹੈਂ? ਚੱਲੀਏ। ਵਾਹਣ ਵਿਹਲੇ ਨੇ, ਵਿਦ ਫੁੱਲ ਸੇਫਟੀ ਮੈਂ ਫੜਿਆ ਹੋਇਆ ਇਹਨੂੰ। ਮਜ਼ਾ ਬੜਾ ਆਉਂਦਾ ਜਦੋਂ ਏਦਾਂ। ਓਏ ਮੇਰਾ ਛੋਟਾ ਜਿਹਾ ਬੱਚਾ। ਚਲੋ। Very good. ਆ ਜੱਟ ਆ ਗਿਆ ਓਏ, ਆ ਜੱਟ ਆ ਗਿਆ, ਜੱਟ ਆ ਗਿਆ।